15 ਅਗਸਤ ਨੂੰ ਮੁਖ ਰੱਖਦਿਆਂ ਨਕੂਦਰ ਵਿਖੇ ਐਸਪੀ ਮੈਡਮ ਮਨਜੀਤ ਕੌਰ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਨਕੂਦਰ ਦੇ ਡੀਐਸਪੀ ਕੁਲਵਿੰਦਰ ਸਿੰਘ ਵੇਰਕਾ ਤੇ ਨਕੂਦਰ ਸਦਰਥਾਲਾ ਮੁਖੀ ਅਤੇ ਸਿਟੀ ਥਾਣਾ ਮੁਖੀ ਅਤੇ ਪੁਲਿਸ ਪਾਰਟੀ ਵੱਲੋਂ ਭਾਗ ਲਿਆ ਗਿਆ। ਇਹ ਫਲੈਗ ਮਾਰਚ ਨਕੂਦਰ ਦੇ ਅਲੱਗ-ਅਲੱਗ ਇਲਾਕਿਆਂ ਵਿੱਚੋਂ ਦੀ ਹੁੰਦਾ ਹੋਇਆ ਨਕੂਦਰ ਥਾਣੇ ਵਿੱਚ ਸਭਾਵਤ ਹੋਇਆ ਅਤੇ ਇਸ ਮੌਕੇ ਮਨਜੀਤ ਕੌਰ ਨੇ ਕਿਹਾ ਕਿ ਪੁਲਿਸ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਅਤੇ ਉਹਨਾਂ ਕਿਹਾ ਕਿ ਪਬਲਿਕ ਨੂੰ ਵੀ ਅਪੀਲ ਹੈ ਕਿ ਸਾਡਾ ਸਾਥ ਦੇਵੇ ਅਤੇ ਉਹਨਾਂ ਕਿਹਾ ਕਿ 15 ਅਗਸਤ ਨੂੰ ਮੁੱਖ ਰੱਖ ਦਿਆਂ ਸਾਡੀ ਪੁਲਿਸ ਪਾਰਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਨਕੂਦਰ ਤੋਂ ਸੁਖਵਿੰਦਰ ਸੋਲਦੀਪ ਵਿਸ਼ੇਸ਼ ਰਿਪੋਰਟ ਅ ਇਹਦੇ ਵਿੱਚ ਡੀਜੀਪੀ ਸਾਹਿਬ ਜੀ ਦੇ ਹਦਾਇਤਾਂ ਦੇ ਮੁਤਾਬਿਕ ਸਾਡੇ ਪੰਜੋ ਸਬਡੀਵੀਜ਼ਨ ਚ ਪਲੈਨਾਂਟਸ ਕੀਤੇ ਜਾ ਰਹੇ ਐਸਐਸਪੀ ਸਾਹਿਬ ਵੱਲੋਂ ਵੀ डीजी साहब ਨੂੰ ਵੀ ਇਹ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਮੈਂ ਤਾਂ ਅਵੇਅਰ ਕੀਤਾ ਜਾ ਰਿਹਾ ਹੈ ਕਿ ਤੁਹਾਨੂੰ ਡਰਨ ਦੀ ਕੋਈ ਜਰੂਰਤ ਨਹੀਂ ਪੁਲਿਸ ਤੁਹਾਡੇ ਨਾਲ ਹੈ ਔਰ ਇਹ ਬਧੀਆ ਤਰੀਕੇ ਨਾਲ 15 ਅਗਸਤ ਕਰਵਾਈ ਜਾਊਗੀ ਔਰ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ 15 ਅਗਸਤ ਦੀਆਂ ਜੀ ਸਰ ਇਹ ਜਿਹੜਾ 플ੈਗ ਮਾਰਚ ਆ ਹਾਂ ਜੀ ਆਮ ਤੌਰ ਤੇ ਜਿਹੜੇ ਫੈਸਟੀਵਲ ਹੈ ਉਹਨਾਂ ਉੱਤੇ ਕੱਢਿਆ ਜਾਂਦਾ ਹੈ ਲੇਕਿਨ ਸ਼ਹਿਰ ਦੇ ਵਿੱਚ ਜਾਂ ਕਹਿ ਸਕਦੇ ਹਾਂ ਇਸ ਇਲਾਕੇ ਦੇ ਵਿੱਚ ਵੀ ਬੜਾ ਕਿਆ ਸੱਬਿਆ ਚੋਰੀਆਂ ਦੱਬ ਕੇ ਕਤਲ ਹੋ ਰਿਹਾ ਉਸ ਤੋਂ ਪਹਿਲਾਂ ਵੀ ਇਹ ਨੈਗਮਾਰ ਚੱਲ ਰਹੀ ਹੁੰਦੀ ਹੈ ਦੇਖੋ ਜੀ ਇਹ ਤਾਂ ਚਲੋ ਫੈਸਟੀਵਲ ਹੈ ਹੀ ਹੈ ਇਹਨਾਂ ਦਾ ਤਾਂ ਜਰੂਰ ਜਿਦਾ ਦੀਵਾਲੀ ਹੋ ਗਈ 6 15 ਅਗਸਤ 26 ਜਨਵਰੀ ਹੋ ਗਈ ਜਰੂਰ ਕੱਢਿਆ ਜਾਂਦੇ ਪਰ ਜਿੱਦਾਂ ਵੀ ਕੋਈ ਕਤਲ ਹੁੰਦਾ ਵਿੱਚ ਹੁੰਦਾ ਉਹਦੇ ਵਿੱਚ ਵੀ ਤਾਂ ਟ੍ਰੇਸ ਕਰਨ ਵਾਸਤੇ ਸਾਡੀ ਨੌਕਰੀ ਜਾਂਦੀ ਹੈ ਔਰ ਮਤਲਬ ਮੈਂ ਤਾਂ ਲਈ ਵੀ ਦੱਸਣਾ ਚਾਹੁੰਨੀ ਕਿ ਜਿਵੇਂ ਸਾਡੇ ਸਪੈਸ਼ਲ ਇਹ ਨਿਗੋਧਨ ਸਬਡੀਜ਼ਨ ਚ ਜੋ ਵੀ ਕ੍ਰਾਈਮ ਹੋ ਰਿਹਾ ਉਹ ਟ੍ਰੇਸ ਨਹੀਂ ਹੋ ਰਿਹਾ ਨਾਲ ਨਾਲ ਔਰ ਜੋ ਵੀ ਸਮਗਲਰ ਜਿਹੜੇ ਹੈਗੇ ਆ ਉਹਨਾਂ ਨੂੰ ਪੈਨਲ ਤੇ ਉਹਨਾਂ ਨੂੰ ਮਤਲਬ ਰੈਸਟ ਕੀਤਾ ਜਾ ਰਿਹਾ ਜੇ ਕੋਈ ਹਿਨियस ਕ੍ਰਾਈਮ ਹੋ ਰਿਹਾ ਤੇ ਉਹਦੇ ਵਿੱਚ ਵੀ ਰਾਉਂਡ ਅਪ ਕੀਤੇ ਜਾ ਰਹੇ ਨੇ ਔਰ ਕਾਫੀ ਇੰਪਰੂਵਮੈਂਟ ਹੈਗੀ ਹੈ ਸਾਡੇ ਖਾਸ ਐਸਐਸਪੀ ਸਰਦੀਆਂ ਹਦਾਇਤਾਂ ਦੇ ਮਤਲਬ ਕੰਮ ਕੀਤਾ ਜਾ ਰਿਹਾ ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ ਲਾਈਟ ਡੋਨੇਸ਼ਨਸ ਪ੍ਰੋਪਰ ਹੋ ਰਹੀਆਂ ਹੈਗੀਆਂ ਹਰ ਚੀਜ਼ ਦੀ ਗੱਲ ਕਰੀਏ 15 ਅੱਜ ਸਰ ਨੇ 112ਆਂ ਦੀਆਂ ਜਿੰਨੀਆਂ ਵੀ ਗੱਡੀਆਂ ਸਿਗੀਆਂ ਉਹਦੀ ਉਹ ਵੀ ਅੱਜ ਚਲਾਈਆਂ ਹੈਗੀਆਂ ਰਾਤ ਪ੍ਰੋਪਰ ਨਾਈਟਿੰਗ ਵਾਸਤੇ ਚਲਾਈਆਂ 15 ਆਪਣੀ ਰੈਕਵਰੀ ਕਰਕੇ ਨਾਕੇ ਤੇ ਵੀ ਕੁਝ ਖਾਸ ਜਿਹਾ ਨਾਈਟਿੰਗ ਸਾਡੀਆਂ ਹਰ ਸਬ ਡੀਜ਼ਨ ਚ ਪ੍ਰੋਪਰ ਲਾਕਾਬੰਦੀ ਨੇ ਰਾਤ ਡੋਮਿਨੇਸ਼ਨਸ ਹੈਗੇ ਤੇ ਹੋਰ ਵੀ ਜਿਹੜੀਆਂ ਵੀ ਡੀਐਸਪੀਜ਼ ਵੱਲੋਂ ਜਿਹੜੇ ਜਿਹੜੇ ਪੁਆਇੰਟਾਂ ਤੇ ਨਾਕੇ ਲੱਗਨੇ ਹੋਗੇ ਲੱਗੇ ਜਾ ਰਹੇ ਔਰ ਜਿੱਥੇ ਜਿੱਥੇ 15 ਅਗਸਤ ਮਨਾ ਰਹੇ ਆ ਉੱਥੇ ਗਾਰਡਾਂ ਵੀ ਲੱਗੀਆਂ ਅਮ ਕੀ ਮੈਸੇਜ ਆ ਲੋਕਾਂ ਨੂੰ ਇਹ ਹੀ ਮੈਸੇਜ ਹੈ ਕਿ ਦੇਖੋ ਜੀ ਤੁਸੀਂ ਮਤਲਬ ਪੁਲਿਸ ਦਾ ਆਪਣਾ ਕੰਮ ਕਰ ਹੀ ਰਹੀ ਹੈ ਐਸਐਸਪੀ ਸਰ ਵੱਲੋਂ ਪੂਰੀਆਂ ਹਦਾਇਤਾਂ ਹਰ ਸਬਡਿਵੀਜ਼ਨ ਦੇ ਜੀਓਜ਼ ਨੂੰ ਹੈਗੀਆਂ ਕਿ ਤੁਸੀਂ ਕ੍ਰਾਈਮ ਫ੍ਰੀ ਬਣਾਓ ਆਪਣੇ ਸਬਡਿਵੀਜ਼ਨ ਮੇਰਾ ਇਹ ਮੈਂ ਪਬਲਿਕ ਨੂੰ ਇਹ ਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਤੇ ਤੁਹਾਡੇ ਨਾਲ ਹੈ ਹੀ ਕੋਈ ਸਾਨੂੰ ਪਬਲਿਕ ਦਾ ਵੀ ਸੰਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜਿੰਨੀਦਰ ਪਬਲਿਕ ਸਾਨੂੰ ਇਨਫੋਰਮੇਸ਼ਨ ਨਹੀਂ ਦੇਊਗੀ ਉਨ ਮਿੱਥੇ ਸਾਨੂੰ ਕਿਵੇਂ ਪਤਾ ਲੱਗੂਗਾ ਕਿ ਹੁਣ ਸ਼ੰਕਰਪਿੰਡ ਵਿੱਚ ਐਨਾ ਨਸ਼ਾ ਫੈਲ ਰਿਹਾ ਚਾਹੇ ਹੋਰ ਪਿੰਡਾਂ ਮੈਂ ਜ਼ਰੂਰੀ ਨਹੀਂ ਕਿ ਸ਼ੰਕਰਪਿੰਡ ਐ ਨਸ਼ਾ ਕਾफी ਫੈਲਿਆ ਹੋਇਆ ਹੈ ਉਹਨੂੰ ਪਿੱਛੇ ਜੀ ਮੌਤ ਵੀ ਹੋਈ ਇੱਕ ਡਰੱਗਸ ਦੇ ਨਾਲ ਆਪਾਂ ਉਹਨੂੰ ਵੀ ਟ੍ਰੇਸ ਵੀ ਕੀਤਾ ਡੀਐਸਟੀ ਸਾਹਿਬ ਖੁੱਦ ਉਹਨੂੰ ਫਾਲੋਅ ਅਪ ਕੀਤਾ ਗਏ ਸੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਬਲਿਕ ਦੇ ਸੰਯੋਗ ਦੀ ਵੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਸਾਨੂੰ ਪਬਲਿਕ ਮਾ ਆਪਣਾ ਨਾਮ ਦੱਸੇ ਪਰ ਇਨਫਰਮੇਸ਼ਨ ਤਾਂ ਦੇ ਸਕਦੇ ਹਨ ਅਸੀਂ ਥਾਣਿਆਂ ਦੇ ਵਿੱਚ ਨਫਰੀ ਘਟਾ ਹੈਗੀ ਇਹਦੇ ਤੇ ਕੋਈ ਉਪਰਾਧ ਕੀਤਾ ਜਾ ਰਿਹਾ ਹਾਂਜੀ ਇਹਦੇ ਵਿੱਚ ਨਾ ਅਸੀਂ ਕੁਝ ਸਾਡੇ ਨੂੰ ਮੁਲਾਜ਼ਮ ਟ੍ਰੇਨਿੰਗ ਤੇ ਗਏ ਹੋ ਆ ਰਹੇ ਆ ਤੇ ਅਸੀਂ ਹਰ ਥਾਣੇ ਨੂੰ 10 10 12 12 ਮੁਲਾਜ਼ਮ ਜਰੂਰ ਦੇਣਾ ਹੈ